ਅੱਜ ਨਾ ਅਸੀਂ ਬੋਲੇ, ਫਿਰ ਕਦੋਂ ਬੋਲਾਂਗੇ? ਇਹਦਾ ਮਤਲਬ ਤਾਂ ਇਹ ਹੋ ਗਿਆ ਕਿ ਪ੍ਰਧਾਨ ਸਾਹਿਬ ਦਾ ਅਸਤੀਫਾ ਆ ਗਿਆ, ਆਪਾਂ ਮਨਜ਼ੂਰ ਕਰ ਲਿਆ ਤੇ ਗੱਲ ਜਿਹੜੀ ਵਿਰੋਧੀ ਚਾਹੁੰਦੇ ਸੀ ਉਹ ਗੱਲ ਪੂਰੀ ਕਰਤੀ। ਯਾਰ ਹੁਣ ਕਿਸੇ ਦੇ ਕਹਿਣ ਤੇ ਥੋੜਾ ਆਪਾਂ ਅਸਤੀਫੇ ਦੇਣੇ ਨੇ। ਵਿਰੋਧੀ ਤਾਂ ਕਹਿੰਦੇ ਹੁੰਦੇ ਨੇ, ਰਾਹੁਲ ਗਾਂਧੀ ਹੁਣ ਸਾਡੇ ਕਹਿਣ ਤੇ ਅਸਤੀਫਾ ਦੇ ਦੂ, ਅਮਿਤ ਸ਼ਾਹ ਨੱਡੇ ਨਹੀਂ ਸਾਡੇ ਕਹੇ ਤੇ ਅਸਤੀਫਾ ਦੇ ਦੇਣਗੇ। ਇੱਕ ਗੱਲ ਸਮਝੋ, ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਕਿੰਨੇ ਰਾਜੇ ਮਹਾਰਾਜੇ, ShiromaniAkaliDal ਦੇ ਪ੍ਰਧਾਨ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਗ੍ਰਹਿ ਮੰਤਰੀ, ਮੁੱਖ ਮੰਤਰੀ, ਕਿਹੜੇ ਕਿਹੜੇ ਮੰਤਰੀ ਸੰਤਰੀਆਂ ਨੂੰ ਤਨਖਾਹ ਲਗਾਈ ਗਈ ਆ। ਕਦੇ ਕੋਈ ਅਸਤੀਫਾ ਦੇ ਕੇ ਪੇਸ਼ ਹੋਇਆ? ਕਦੇ ਕਿਸੇ ਨੇ ਸੁਧਾਰ ਵਾਲੇ ਹੁਣ ਕਹਿੰਦੇ ਅਸੀਂ ਸੁਧਾਰ, ਕਾਹਦੀ ਸੁਧਾਰ ਵਾਲੇ? ਨਗਾਰ ਲਹਿਰ ਆ ਇਹ, ਗਦਾਰ ਲਹਿਰ ਆ ਇਹ। ਇਹ ਸਿੱਧਾ ਸਪਸ਼ਟ ਕਹਿਣਾ ਮੈਂ, ਬੜੀਆਂ ਕੱਲ੍ਹ ਦੀਆਂ ਛਾਲਾਂ ਮਾਰਦੇ ਨੇ। ਉਹ ਭਾਈ ਸਾਰਾ ਪਿੰਡ ਮਰ ਜੇ, ਤੁਹਾਨੂੰ ਨਹੀਂ ਲੰਬੜਦਾਰੀ ਮਿਲਦੀ। ਤੇ ਇੱਕ ਤੁਹਾਨੂੰ ਮੈਂ ਦੱਸ ਦਿੰਦਾ, ਲਾਹਨਤਾਂ ਮਾਰੋ ਇਹਨਾਂ ਦੇ ਜਿਹੜੇ ਅਕਾਲੀ ਦਲ ਦੇ ਸਿਰ ਤੋਂ ਬਣੇ ਤੇ ਅਕਾਲੀ ਦਲ ਨੂੰ ਅੱਜ ਕੋਸਦੇ ਨੇ ਤੇ ਅਕਾਲੀ ਦਲ ਨੂੰ ਖਤਮ ਕਰਨ ਲਈ ਵਿਰੋਧੀਆਂ ਦੀ ਚਾਲ ਦੇ ਵਿੱਚ ਮਤਲਬ ਬਣ ਕੇ ਮੋਹਰਾ ਆਏ ਨੇ। ਤਾਂ ਹੀ ਤਾਂ ਕਹਿੰਦੇ ਕਿ ਨਾਗਪੁਰ ਅਕਾਲੀ ਦਲ।
ਪਰ ਉਹ
ਪ੍ਰਧਾਨ ਸਾਹਿਬ ਦੀ ਭਾਵਨਾ ਦੀ ਕਦਰ ਆ, ਪਰ ਉਹਨਾਂ ਨੇ ਭਾਵਨਾਤਮਕ ਤੌਰ ਤੇ ਅਸਤੀਫਾ ਦਿੱਤਾ। ਉਹ ਸਪਸ਼ਟ ਕਹਿ ਰਹੇ ਨੇ ਕਿ ਅਸਤੀਫਾ ਛੱਡੋ, ਮੈਂ ਤਾਂ ਸਿਆਸਤ ਹੀ ਛੱਡੀ।
ਅੱਛਾ।
ਇੱਥੋਂ ਤੱਕ ਮਤਲਬ ਉਹਨਾਂ ਨੇ ਕੱਲ੍ਹ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਕਹਿੰਦੇ ਯਾਰ ਮਾਰੋ ਗੋਲੀ, ਤੁਸੀਂ ਅਸਤੀਫੇ ਦੀ ਗੱਲ ਕਰਦੇ ਹੋ, ਮੈਂ ਤਾਂ ਸਿਆਸਤ ਹੀ ਛੱਡਦਾ। ਇੰਨੀ ਮਾਨਸਿਕ ਪੀੜਾ, ਉਹ ਪੀੜਾ ਦੇ ਵਿੱਚ ਜਿਹੜਾ ਇਨਸਾਨ ਮਤਲਬ ਇੱਕ ਨੀਵਾਂ ਹੋ ਕੇ ਨਿਮਾਣੇ ਸਿੱਖ ਵਜੋਂ ਸਾਰੀਆਂ, ਇਹ ਦੱਸੋ ਜਿਨ੍ਹਾਂ ਨੇ ਪੀੜ੍ਹੀ ਮਾਰਤੀ, ਗੋਲੀਆਂ ਮਾਰਤੀਆਂ, ਟੈਂਕ ਚੜ੍ਹਾ ਤੇ, ਗੁਰਦੁਆਰੇ ਢਾਹ ਤੇ, ਗਲਾਂ 'ਚ ਟਾਇਰ ਪਾ ਕੇ ਮਾਰਤੇ, NSA ਲਾ ਤੇ, ਵੱਖਵਾਦੀ ਅੱਤਵਾਦੀ, ਪਤਾ ਨਹੀਂ ਕੀ ਕੁਝ ਸਾਨੂੰ ਬਣਾਤੇ ਆ। ਨਾ ਤਾਂ ਕਿਸੇ ਨੇ ਮਾਫੀ ਮੰਗੀ, ਨਾ ਕੋਈ ਮੰਗਣ ਲਈ ਕਹਿੰਦਾ, ਨਾ ਕੋਈ ਅਸਤੀਫੇ ਦਿੰਦਾ, ਉਹ ਤਾਂ ਮੁੱਛਾਂ ਚੜਾਈ ਫਿਰਦੇ ਨੇ। ਤੇ ਜਿਨ੍ਹਾਂ ਨੇ ਕੀਤਾ ਹੀ ਕੱਖ ਨਹੀਂ, ਜਾਣਬੁੱਝ ਕੇ ਇੱਕ ਸ਼ੜਯੰਤਰ, ਇੱਕ ਚਾਲ ਬਣਾ ਕੇ ਸਾਡੇ ਖਿਲਾਫ ਇੱਕ ਮਤਲਬ ਨੈਗੇਟਿਵਿਟੀ ਜਿਹੜੀ ਆ ਉਹ ਪਰੋਸੀ ਜਾ ਰਹੀ ਆ। ਹੁਣ ਅਸੀਂ ਉਹਦੇ ਜਾਲ ਵਿੱਚ ਫਸ ਕੇ ਅਸਤੀਫੇ ਦੇ ਦਈਏ। ਸੋ ਇਹ ਅਸਤੀਫਾ ਜਿਹੜਾ ਅਸੀਂ ਵਰਕਿੰਗ ਕਮੇਟੀ ਨੂੰ ਬੇਨਤੀ ਕਰਦੇ ਹਾਂ ਕਿ ਨਾ ਮਨਜ਼ੂਰ ਕੀਤਾ ਜਾਵੇ, ਨਹੀਂ ਅਸੀਂ ਸਾਰੇ ਜਿਹੜੇ ਇੱਥੇ ਅਸਤੀਫੇ ਅੱਜ ਦੇ ਕੇ ਜਾਵਾਂਗੇ।
ਝਿੰਜਰ ਸਾਹਿਬ, ਕੌਣ ਕੌਣ ਹੈ ਜਿਹੜੇ ਆਪਣਾ ਅਸਤੀਫਾ ਦੇਣ ਨੂੰ ਲੈ ਕੇ ਤਿਆਰ ਹੈ? ਜੇਕਰ ਸੁਖਬੀਰ ਸਿੰਘ ਬਾਦਲ ਹੋ ਜਾਂਦਾ, ਯੂਥ ਅਕਾਲੀ ਦਲ ਤੋਂ ਬਿਨਾਂ ਹੋਰ ਕੌਣ ਕੌਣ ਤਿਆਰ ਹੈ?
ਮੈਨੂੰ ਸੀਨੀਅਰ ਦਾ ਨਹੀਂ ਪਤਾ, ਪਰ ਯੂਥ ਅਕਾਲੀ ਦਲ ਦੇ ਪ੍ਰਧਾਨ ਦੇ ਤੌਰ ਤੇ ਸਮੁੱਚੀ ਕੋਰ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਸਾਰੇ ਅਸਤੀਫਾ ਦੇਵਾਂਗੇ ਅੱਜ।
ShiromaniAkaliDal ਸੁਧਾਰ ਲਹਿਰ ਦੇ ਆਗੂ ਇਹ ਕਹਿੰਦੇ ਹੋਏ ਨਜ਼ਰ ਆ ਰਹੇ, ਕਹਿੰਦੇ ਦੇਰ ਆਏ ਦਰੁਸਤ ਆਏ, ਕਹਿੰਦੇ ਝੁੰਦਾ ਕਮੇਟੀ ਦੀ ਸਿਫਾਰਸ਼ ਸੀਗੀ ਅਸਤੀਫਾ ਦੇਣਾ ਚਾਹੀਦਾ, ਕਹਿੰਦੇ ਚਲੋ ਠੀਕ ਹੋਇਆ।
ਕਿੱਥੇ ਕਿਹੜਾ ਕਹਿੰਦਾ ਝੁੰਦਾ ਕਮੇਟੀ ਦੀ ਸਿਫਾਰਸ਼ ਸੀ? ਮੈਨੂੰ ਦਿਖਾਇਓ ਮਾੜਾ, ਮੈਨੂੰ ਦਿਖਾ ਤਾਂ ਦਿਓ ਕਿੱਥੇ ਆ ਉਹ। ਅਸੀਂ ਉਹ ਯਾਰ ਪਤਾ ਨਹੀਂ ਕਿ ਇਹ ਤਾਂ ਬਹੁਤ ਕੁਝ ਕਹਿੰਦੇ ਨੇ, ਐਂ ਤਾਂ ਦਿਖਾਓ ਵੀ ਕਿੱਥੇ ਆ ਸਿਫਾਰਸ਼, ਕਿਹੜਾ ਲੈਟਰ ਆ ਉਹ ਜਿਹੜਾ ਝੁੰਦਾ ਕਮੇਟੀ, ਝੁੰਦਾ ਸਾਹਿਬ ਆਉਣਗੇ ਪੁੱਛ ਲਿਓ ਉਹਨੇ ਕਿਹੜੀ ਸਿਫਾਰਸ਼ ਕੀਤੀ ਸੀ ਪ੍ਰਧਾਨ ਨੂੰ ਲਾਹੁਣ ਲਈ।
ਗੁਰਪ੍ਰਤਾਪ ਵਡਾਲਾ ਕਹਿੰਦੇ।
ਐਵੇਂ ਮੇਰਾ ਝੂਠ ਦਾ ਕੁਫਰ ਤੋਲਿਆ ਇਹਨਾਂ ਨੇ। ਸੋ ਮੈਂ ਤਾਂ ਹੀ ਕਹਿਣਾ ਕਿ ਇਹਨਾਂ ਦੇ ਲਾਹਣਤਾਂ ਮਾਰੋ ਜਿਹੜੇ ਪੰਜਾਬ ਦੇ ਗੱਦਾਰ ਬਣ ਕੇ ਅੱਜ ਪਾਰਟੀ ਨੂੰ ਖਤਮ ਕਰਨ ਤੇ ਆਏ ਨੇ।
ਅੱਜ ਕਿੰਨੇ ਮੈਂਬਰ ਵਰਕਿੰਗ ਕਮੇਟੀ ਦੇ ਵਿੱਚ ਜਿਹੜੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਅਸਤੀਫੇ ਤੋਂ ਖੁਸ਼ ਨਹੀਂ ਗਏ?
ਉਹ ਟੋਟਲ ਗਿਣਤੀ ਅੰਦਰ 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 ਪਤਾ ਹੋ, ਕਿਉਂਕਿ ਮੈਂ ਵਰਕਿੰਗ ਕਮੇਟੀ ਦਾ ਮੈਂਬਰ ਨਹੀਂ, ਮੈਂ ਕੋਰ ਕਮੇਟੀ ਦਾ ਮੈਂਬਰ ਹਾਂ। ਕੋਰ ਕਮੇਟੀ ਵਾਲੇ ਵੀ ਸੱਦੇ ਨੇ, ਉਹਦੇ ਤੌਰ ਤੇ ਮੈਂ ਅੰਦਰ ਮੀਟਿੰਗ ਜਾਊਂਗਾ, ਅੰਦਰ ਵੀ ਮੀਟਿੰਗ 'ਚ ਗੱਲ ਰੱਖਾਂਗੇ ਤੇ ਬਾਹਰ ਸਾਰਾ ਯੂਥ ਇਕੱਠਾ ਹੋ ਰਿਹਾ, ਅਸੀਂ ਇੱਥੇ ਵੀ ਗੱਲ ਰੱਖਾਂਗੇ। ਸੋ ਬੇਨਤੀ ਬਾਰ-ਬਾਰ ਹੱਥ ਬੰਨ੍ਹ ਕੇ ਸਾਰਿਆਂ ਨੂੰ ਕਰਾਂਗੇ ਕਿ ਭਾਈ ਅਸਤੀਫਾ ਨਾ ਮਨਜ਼ੂਰ ਕਰੋ, ਜੇ ਕਰਦੇ ਹੋ ਤਾਂ ਫਿਰ ਸਾਡੇ ਅਸਤੀਫੇ ਮਨਜ਼ੂਰ ਕਰਨ ਲਈ ਤਿਆਰ ਰਹੋ।
ਤਾਂ ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤੇ ਖਾਸ ਤੌਰ ਤੇ ਸਰਬਜੀਤ ਸਿੰਘ ਝਿੰਜਰ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਸਾਫ਼ ਤੌਰ ਤੇ ਕਹਿਣਾ ਕਿ ਜੇਕਰ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਅਸਤੀਫਾ ਪ੍ਰਵਾਨ ਕੀਤਾ ਜਾਂਦਾ ਤਾਂ ਯੂਥ ਅਕਾਲੀ ਦਲ ਦੇ ਤੌਰ ਤੇ ਉਹ ਪ੍ਰਧਾਨ ਦੇ ਅਹੁਦੇ ਤੋਂ ਆਪਣਾ ਅਸਤੀਫਾ ਦੇਣਗੇ। ਕੈਮਰਾ ਪਰਸਨ ਸੁਰਿੰਦਰ ਦੇ ਨਾਲ ਕਮਲਦੀਪ ਜੀ, ਮੀਡੀਆ, ਚੰਡੀਗੜ੍ਹ।
ਤਾਂ ਯੂਥ ਅਕਾਲੀ ਦਲ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੇ ਨਾਲ ਸਾਡੇ ਸਹਿਯੋਗੀ ਕਮਲਦੀਪ ਸਿੰਘ ਦੇ ਵੱਲੋਂ ਇਹ ਖਾਸ ਗੱਲਬਾਤ ਕੀਤੀ ਗਈ ਹੈ ਤੇ ਸਿੱਧੇ ਤੌਰ ਤੇ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਜੇਕਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਹੁੰਦਾ ਹੈ ਤਾਂ ਫਿਰ ਸਾਡੇ ਅਸਤੀਫੇ ਮਨਜ਼ੂਰ ਕਰਨ ਦੇ ਲਈ ਵੀ ਤਿਆਰ ਹੀ ਰਹਿਓ। ਤਾਂ ਸਰਬਜੀਤ ਸਿੰਘ ਝਿੰਜਰ ਜੋ ਕਿ ਅਪੀਲ ਵੀ ਕਰਦੇ ਨਜ਼ਰ ਆਏ ਕਿ ਵਰਕਿੰਗ ਕਮੇਟੀ ਜੋ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਨਾ ਕਰੇ, ਉਹਨਾਂ ਦੇ ਵੱਲੋਂ ਵਾਰ-ਵਾਰ ਅਪੀਲ ਕੀਤੀ ਗਈ ਹੈ ਤੇ ਉਹਨਾਂ ਨੇ ਸਾਫ਼ ਤੌਰ ਤੇ ਇਹ ਗੱਲ ਦਾ ਜੋ ਐਲਾਨ ਕਰ ਦਿੱਤਾ ਹੈ ਕਿ ਜੇਕਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਹੁੰਦਾ ਹੈ ਤਾਂ ਸਾਡੇ ਅਸਤੀਫੇ ਵੀ ਮਨਜ਼ੂਰ ਕਰਨ ਦੇ ਲਈ ਮਗਰ ਹੀ ਤਿਆਰ ਰਹਿਓ। ਤਾਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜੇ ਮਨਜ਼ੂਰ ਹੋਇਆ ਤਾਂ ਮੈਂ ਵੀ ਅਸਤੀਫਾ ਦੇਵਾਂਗਾ। ਸਰਬਜੀਤ ਸਿੰਘ ਝਿੰਜਰ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਦੱਸੇ ਕਿ ਅੱਜ ਵਰਕਿੰਗ ਕਮੇਟੀ ਦੀ ਅਹਿਮ ਮੀਟਿੰਗ ਸੱਦੀ ਗਈ ਹੈ। ਹਾਲਾਂਕਿ ਮੀਟਿੰਗ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਲੈ ਕੇ ਵਿਚਾਰਾ ਚਰਚਾ ਹੋਣਗੀਆਂ ਤੇ ShiromaniAkaliDal ਦੀ ਵਰਕਿੰਗ ਕਮੇਟੀ ਹੈ ਜੋ ਕਿ ਅਗਲੀ ਰਣਨੀਤੀ ਉਲੀਕੇਗੀ, ਅਗਲੀ ਰਣਨੀਤੀ ਤੈਅ ਕੀਤੀ ਜਾਵੇਗੀ। ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਦੇ ਵਿੱਚ ਅੱਜ ਚੰਡੀਗੜ੍ਹ ਦੇ ਵਿੱਚ ਇਹ ਬੈਠਕ ਸੱਦੀ ਗਈ ਹੈ। ਤਾਂ ਇਸ ਤੋਂ ਪਹਿਲਾਂ ਹੀ ਜੋ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ ਸਰਬਜੀਤ ਸਿੰਘ ਝਿੰਜਰ, ਉਹਨਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਕਿ ਜੇਕਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਹੋਇਆ ਤਾਂ ਮੈਂ ਵੀ ਅਸਤੀਫਾ ਦੇਵਾਂਗਾ।